Dainik Savera TV, ਤਾਂ ਮੈਂ ਹਾਂ ਰਵੀ ਸ਼ੰਕਰ ਮਿਸ਼ਰਾ। ਤੇ ਅੰਮ੍ਰਿਤਸਰ ਦੇ ਵਿੱਚ 4 ਘੰਟਿਆਂ ਦੇ ਕਈ ਘੰਟਿਆਂ ਦੇ TRAP ਤੋਂ ਬਾਅਦ ਪੁਲਿਸ ਨੇ ਇੱਕ ਵੱਡਾ ਗੈਂਗਸਟਰ ਜਿਹੜਾ ਹੈ ਗੁਰਪ੍ਰੀਤ ਗੋਲੀ, ਉਹ ਗ੍ਰਿਫਤਾਰ ਕੀਤਾ, ਜਿਸ ਦੀ CCTV ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿਵੇਂ ਪੁਲਿਸ ਨੇ ਕਈ ਘੰਟਿਆਂ ਦੇ TRAP ਤੋਂ ਬਾਅਦ ਗੈਂਗਸਟਰ ਜਿਹੜਾ ਹੈ, ਨਾਮੀ ਗੈਂਗਸਟਰ ਜਿਸ ਤੇ ਕਈ ਦਿਨਾਂ ਤੋਂ ਪੁਲਿਸ ਨੂੰ ਭਾਲ ਸੀ, ਉਹ ਪੁਲਿਸ ਨੇ ਗ੍ਰਿਫਤਾਰ ਕੀਤਾ, ਜਿਸ ਦੀ CCTV ਤਸਵੀਰਾਂ ਆਈਆਂ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿਵੇਂ ਪੁਲਿਸ ਜਿਹੜੀ ਹੈ ਕਈ ਘੰਟਿਆਂ ਤੋਂ TRAP ਲਗਾ ਕੇ ਬੈਠੀ ਸੀ ਤੇ ਜਿਵੇਂ ਹੀ ਗੈਂਗਸਟਰ ਆਉਂਦਾ ਏ ਤੇ ਪੁਲਿਸ ਦੀ ਗੱਡੀ ਵੇਖਦਾ ਏ ਤੇ ਪਿੱਛੇ ਨੂੰ ਮੁੜ ਜਾਂਦਾ ਏ ਡਰ ਦੇ ਮਾਰੇ। ਪਰ ਜਦੋਂ ਉਹਨੂੰ ਪਿੱਛੋਂ ਰਾਹ ਨਹੀਂ ਲੱਭਦਾ ਤਾਂ ਫਿਰ ਪੁਲਿਸ ਦੀ ਗੱਡੀ ਨੂੰ ਧੱਕਾ ਮਾਰ ਕੇ, ਪੁਲਿਸ ਦੀ ਗੱਡੀ ਨੂੰ ਟੱਕਰ ਮਾਰ ਕੇ ਅੱਗੇ ਲੰਘਣ ਦੀ ਕੋਸ਼ਿਸ਼ ਕਰਦਾ ਹੈ, ਪਰ ਪੁਲਿਸ ਨੇ ਜਿਹੜੇ ਨੇ ਪਿੱਛਾ ਉਸਦਾ ਕਰਕੇ ਉਸ ਨੂੰ ਗ੍ਰਿਫਤਾਰ ਕਰ ਲੈਂਦੇ ਨੇ, ਜਿਸ ਦੀ CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤੇ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਗਗਨ ਜੁੜ ਚੁੱਕੇ ਨੇ। ਜੀ ਗਗਨ, ਜਿਹੜੀ ਅੱਜ ਅੰਮ੍ਰਿਤਸਰ ਪੁਲਿਸ ਨੇ ਗੈਂਗਸਟਰ ਗ੍ਰਿਫਤਾਰ ਕੀਤਾ, ਇਸ ਨੂੰ ਲੈ ਕੇ ਤੁਹਾਡੇ ਕੋਲ ਕੀ ਜਾਣਕਾਰੀ ਹੈ?
ਦੇਖੋ ਰਵੀ, ਇਹ ਗੈਂਗਸਟਰ ਬੀ ਕੈਟਾਗਰੀ ਦਾ ਗੈਂਗਸਟਰ ਸੀ ਔਰ ਜੋ ਅੰਮ੍ਰਿਤਸਰ ਪੁਲਿਸ ਦੇ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਦੀ ਅਗਵਾਈ ਦੇ ਵਿੱਚ ਜਿਹੜੀ ਟੀਮ ਸੀਗੀ, ਇਸ ਦੇ ਉੱਤੇ ਉਹਨਾਂ ਦੀ ਕਾਫੀ ਦੇਰ ਤੋਂ ਨਜ਼ਰ ਸੀ। ਪਰ ਜੋ ਪੁਲਿਸ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ, ਇਹ ਅੰਮ੍ਰਿਤਸਰ ਦੇ ਵਿੱਚ ਕਿਸੇ ਵਾਰਦਾਤ ਨੂੰ ਕਥਿਤ ਤੌਰ ਦੇ ਉੱਤੇ ਅੰਜਾਮ ਦੇਣ ਦੇ ਲਈ ਆਇਆ ਸੀ, ਜਿਸ ਕਰਕੇ ਪੁਲਿਸ ਦੀ ਜਿਹੜੀ ਇੱਕ TRAP ਲੱਗਾ ਸੀ ਤੇ ਪੁਲਿਸ ਦੀ ਇੱਕ ਨਜ਼ਰ ਸੀ ਇਹਨਾਂ ਦੇ ਉੱਤੇ। ਬੀ ਕੈਟਾਗਰੀ ਦਾ ਇਹ ਗੈਂਗਸਟਰ ਬਟਾਲਾ ਰੋਡ ਤੋਂ ਇਹਦੀ ਗ੍ਰਿਫਤਾਰੀ ਹੋਈ ਹੈ। ਮੋਹਕਮਪੁਰਾ ਥਾਣੇ ਦੇ ਵਿੱਚ ਇਸ ਦੇ ਖਿਲਾਫ ਮੁਕੱਦਮਾ ਇੱਕ ਹੋਰ ਦਰਜ ਕੀਤਾ ਗਿਆ। ਇਸ ਤੋਂ ਪਹਿਲਾਂ ਇਹਦੇ ਖਿਲਾਫ 14-15 ਮੁਕੱਦਮੇ ਜਿਹੜੇ ਦਰਜ ਨੇ। ਔਰ ਜਿਹੜੀ ਵੱਡੀ ਗੱਲ ਇਹ ਹੈ ਕਿ ਜੱਗੂ ਭਗਵਾਨਪੁਰੀਆ ਗੈਂਗ ਦੇ ਨਾਲ ਸੰਬੰਧ ਰੱਖਦਾ ਇੱਕ ਹੈਰੀ ਚੱਠਾ ਗੈਂਗਸਟਰ ਹੈ। ਇਹ ਜਿਹੜੇ ਵਿਦੇਸ਼ ਯੂਰਪ ਮੰਨਿਆ ਜਾਂਦਾ ਕਿ ਉਹ ਯੂਰਪ ਦੇ ਵਿੱਚ ਹੈ, ਉਹਨਾਂ ਦੇ ਨਾਲ ਇਹ ਲਿੰਕਡ ਹੈ ਤੇ ਉਹਨਾਂ ਦੇ ਜਿਹੜੇ ਗੁਰਗੇ ਉਹਦੇ ਕਹਿਣ ਦੇ ਉੱਤੇ ਕਈ ਵਾਰਦਾਤਾਂ ਦੇ ਵਿੱਚ ਸ਼ਾਮਲ ਰਿਹਾ ਹੈ। ਕੋਟਲੀ ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਕੋਟਲੀ ਹੈ, ਜਿੱਥੇ ਇਹਦੇ ਵਿੱਚ ਜਿੱਥੋਂ ਦਾ ਇਹ ਰਹਿਣ ਵਾਲਾ ਹੈ। ਔਰ ਵੱਡੀ ਗੱਲ ਇਹ ਹੈ ਕਿ 14-15 ਜਿਹੜੇ ਮੁਕੱਦਮੇ ਨੇ, ਉਹਨਾਂ ਦੇ ਵਿੱਚ ਇਰਾਦਾ ਕਤਲ ਤੋਂ ਲੈ ਕੇ ਜਿਹੜੇ ਨੇ ਕਿਡਨੈਪਿੰਗ ਤੇ ਹੋਰ ਮਾਰ ਕੁਟਾਈ ਦੇ ਜਿਹੜੇ ਪਰਚੇ ਨੇ, ਕਾਫੀ ਇਹਨਾਂ ਦੇ ਪਰਚੇ ਨੇ। ਔਰ ਇਸ ਦੇ ਨਾਲ ਜਿਹੜੇ ਨਾ ਕਈ ਕੇਸ ਕਰੈਕ ਹੋਣ ਦੇ, ਕਿਉਂਕਿ ਬਹੁਤ ਸਾਰੇ ਅਜਿਹੇ ਮਰਡਰ ਹੁੰਦੇ ਨੇ, ਬਹੁਤ ਸਾਰੇ ਅਜਿਹੇ ਕੇਸ ਹੁੰਦੇ ਨੇ ਜਿਹੜੇ ਅਣਸੁਲਝੇ ਹੁੰਦੇ ਨੇ, ਤੇ ਜਦੋਂ ਇਹਨਾਂ ਦੀ ਪੁੱਛਗਿੱਛ ਹੋਏਗੀ ਤਾਂ ਉਸ ਦੇ ਵਿੱਚੋਂ ਇਹਨਾਂ ਦੇ ਖੁਲਾਸੇ ਹੋਣ ਦੀ ਉਮੀਦ ਹੈ। ਪਰ ਅੰਮ੍ਰਿਤਸਰ ਪੁਲਿਸ ਦੇ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਨਾਲ ਜਦੋਂ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਇਹੋ ਦੱਸਿਆ ਕਿ ਗੋਲੀ ਦੇ ਉੱਤੇ ਜਿਹੜਾ ਪਰਚੇ 14-15 ਸੀਗੇ ਤੇ ਸਾਡੀ ਨਜ਼ਰ ਦੇ ਵਿੱਚ ਸੀ, ਤੇ ਬਟਾਲਾ ਰੋਡ ਦੇ ਉੱਤੇ ਇਹਨੂੰ ਕੱਲ ਜਦੋਂ ਨਾਕਾ ਲਾ ਕੇ ਜਦੋਂ ਅੱਜ ਇਹਨੂੰ ਨਾਕਾ ਲਾ ਕੇ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਹੁੰਡਾਈ ਗੱਡੀ ਦੇ ਉੱਤੇ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਦੋਂ ਇੱਕ ਮੁਲਾਜ਼ਮ ਦੇ ਸੱਟ ਲੱਗੀ ਹੈ। ਤਾਂ ਪੁਲਿਸ ਨੇ ਇਰਾਦਾ ਕਤਲ ਦਾ ਇੱਕ ਹੋਰ ਮੁਕੱਦਮਾ ਇਸ ਦੇ ਖਿਲਾਫ ਦਰਜ ਕੀਤਾ, ਇਰਾਦਾ ਕਤਲ ਦਾ ਤੇ 353 ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣ ਦਾ ਤੇ ਸੱਟ ਲਾਉਣ ਦਾ ਮੁਕੱਦਮਾ ਜਿਹੜਾ ਦਰਜ ਕੀਤਾ ਹੈ। ਤਾਂ ਇਹ ਵੱਡੀ ਕਾਰਵਾਈ ਹੈ, ਕਿਉਂਕਿ ਬੀ ਕੈਟਾਗਰੀ ਦਾ ਗੈਂਗਸਟਰ ਸੀ ਔਰ ਮਾਝੇ ਦੇ ਏਰੀਏ ਦੇ ਵਿੱਚ ਸਰਗਰਮ ਸੀ ਤੇ ਅੰਮ੍ਰਿਤਸਰ, ਤਰਨਤਾਰਨ ਤੇ ਪਠਾਨਕੋਟ ਤੇ ਗੁਰਦਾਸਪੁਰ ਦੀ ਪੁਲਿਸ ਦੀ ਜਿਹੜੀ ਸੀ ਉਹਨਾਂ ਦੇ ਲਈ ਇਹ ਵਾਂਟਡ ਸੀ। ਤਾਂ ਪੁਲਿਸ ਦੀ ਇੱਕ ਵੱਡੀ ਕਾਮਯਾਬੀ ਹੈ।
ਤਾਂ ਜਾਣਕਾਰੀ ਲਈ ਧੰਨਵਾਦ ਗਗਨ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਪੁਲਿਸ ਨੇ ਕਈ ਘੰਟਿਆਂ ਦੇ TRAP ਤੋਂ ਬਾਅਦ ਇੱਕ ਵੱਡਾ ਗੈਂਗਸਟਰ, ਨਾਮੀ ਗੈਂਗਸਟਰ, ਜਿਹਦੇ ਤੇ ਕਈ ਕੇਸ ਜਿਹੜੇ ਨੇ ਦਰਜ ਨੇ ਤੇ ਪੁਲਿਸ ਕਈ ਜਿਹੜੇ ਦਿਨਾਂ ਤੋਂ ਇਸ ਦੀ ਭਾਲ ਕਰ ਰਹੀ ਸੀ। ਤਾਂ ਅੰਮ੍ਰਿਤਸਰ ਦੇ ਵਿੱਚ ਕਈ ਘੰਟਿਆਂ ਤੋਂ ਜਦੋਂ ਇਹਨਾਂ ਜਾਣਕਾਰੀ ਮਿਲੀ ਕਿ ਅੱਜ ਗੈਂਗਸਟਰ ਇੱਥੋਂ ਜਾਊਗਾ, ਤਾਂ ਕਈ ਘੰਟੇ ਤੋਂ TRAP ਲਗਾ ਕੇ ਬੈਠੀ ਸੀ, ਜਿਸ ਦੀ CCTV ਤਸਵੀਰਾਂ ਵਿੱਚ ਵੀ ਦੇਖ ਸਕਦੇ ਹੋ ਕਿਵੇਂ ਪੁਲਿਸ ਜਿਹੜੀ ਹੈ TRAP ਲਗਾ ਕੇ ਬੈਠੀ ਸੀ। ਤਾਂ ਜਦੋਂ ਗੈਂਗਸਟਰ ਆਪਣੀ ਗੱਡੀ ਦੇ ਵਿੱਚ ਜਾ ਰਿਹਾ ਹੁੰਦਾ ਹੈ ਤਾਂ ਪੁਲਿਸ ਦੀ ਗੱਡੀ ਵੇਖ ਕੇ ਪਹਿਲਾਂ ਤਾਂ ਘਬਰਾ ਜਾਂਦਾ ਹੈ ਤੇ ਭੱਜਣ ਦੀ ਕੋਸ਼ਿਸ਼ ਕਰਦਾ ਹੈ ਤੇ ਗੱਡੀ ਆਪਣੀ ਪਿੱਛੇ ਨੂੰ ਮੋੜਦਾ ਹੈ, ਪਰ ਜਦ ਉਸ ਨੂੰ ਜਗ੍ਹਾ ਨਹੀਂ ਮਿਲਦੀ, ਜਾਣ ਦੀ ਜਗ੍ਹਾ ਨਹੀਂ ਮਿਲਦੀ, ਤਾਂ ਫਿਰ ਪੁਲਿਸ ਦੀ ਗੱਡੀ ਨੂੰ ਟੱਕਰ ਮਾਰ ਕੇ ਭੱਜਣ ਦੀ ਕੋਸ਼ਿਸ਼ ਕਰਦਾ ਹੈ। ਪਰ ਪੁਲਿਸ ਵੀ ਚੱਪੇ ਚੱਪੇ ਤੇ ਮੁਸਤੈਦ ਸੀ ਤੇ ਕਈ ਤਰ੍ਹਾਂ ਦੇ ਨਾਕੇ ਲਗਾ ਕੇ ਬੈਠੀ ਸੀ। ਤਾਂ ਜਦ ਟੱਕਰ ਮਾਰ ਕੇ ਭੱਜਣ ਦੀ ਕੋਸ਼ਿਸ਼ ਕਰਦੇ ਨੇ ਤੇ ਪੁਲਿਸ ਉਹਨੂੰ ਅੱਗੇ ਜਾ ਕੇ ਘੇਰ ਲੈਂਦੀ ਹੈ, ਜਿਸ ਤੋਂ ਬਾਅਦ ਪੁਲਿਸ ਉਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਜੱਗੂ ਭਗਵਾਨਪੁਰੀਆ ਦੇ ਗੈਂਗ ਦਾ ਬੰਦਾ ਹੈ ਤੇ ਕਈ ਕੇਸ ਜਿਹੜੇ ਨੇ ਇਸ ਤੇ ਦਰਜ ਨੇ ਤੇ ਪੁਲਿਸ ਕਈ ਦਿਨਾਂ ਤੋਂ ਇਸ ਦੀ ਭਾਲ ਕਰ ਰਹੀ ਸੀ। ਤਾਂ ਜਦੋਂ ਪੁਲਿਸ ਨੂੰ ਇਸ ਦੀ ਜਾਣਕਾਰੀ ਮਿਲੀ ਤਾਂ ਪੁਲਿਸ ਨੇ ਕਈ ਘੰਟਿਆਂ ਤੋਂ TRAP ਲਗਾਤਾ। ਤਸਵੀਰਾਂ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਇਹ ਸ਼ਰੇਆਮ ਬਾਜ਼ਾਰ ਦੇ ਵਿੱਚ ਪੁਲਿਸ ਕਈ ਘੰਟਿਆਂ ਤੋਂ ਮੁਸਤੈਦ ਸੀ, ਤਾਂ ਆਪਣੀ ਗੱਡੀ ਲਗਾ ਕੇ ਬੈਠੀ ਸੀ ਕਿ ਤਾਂ ਜਦੋਂ ਇਹ ਆਊਗਾ ਤਾਂ ਉਹਨੂੰ ਦਬੋਚ ਲਿਆ ਜਾਵੇਗਾ। ਪਰ ਜਦ ਪੁਲਿਸ ਦੀ ਗੱਡੀ ਵੇਖ ਲੈਂਦਾ ਇਹ ਗੈਂਗਸਟਰ ਤਾਂ ਉਹ ਭੱਜਣ ਦੀ ਕੋਸ਼ਿਸ਼ ਕਰਦਾ ਹੈ, ਗੱਡੀ ਪਿੱਛੇ ਮੋੜਨ ਦੀ ਕੋਸ਼ਿਸ਼ ਕਰਦਾ ਹੈ, ਪਰ ਪੁਲਿਸ ਜਦੋਂ ਉਹਦੇ ਪਿੱਛੇ ਭੱਜਦੀ ਹੈ ਤਾਂ ਘਬਰਾ ਕੇ ਜਦੋਂ ਉਹਨੂੰ ਰਾਹ ਨਹੀਂ ਲੱਭਦਾ ਤਾਂ ਫਿਰ ਗੱਡੀ ਜਿਹੜੀ ਹੈ ਪੁਲਿਸ ਦੀ ਲੱਗੀ ਸੀ ਉਸ ਨੂੰ ਟੱਕਰ ਮਾਰ ਕੇ ਭੱਜਣ ਦੀ ਕੋਸ਼ਿਸ਼ ਵੀ ਕਰਦਾ ਹੈ, ਪਰ ਪੁਲਿਸ ਉਸ ਨੂੰ ਦਬੋਚ ਲੈਂਦੀ ਹੈ। ਤਸਵੀਰਾਂ CCTV ਤੁਸੀਂ ਦੇਖ ਸਕਦੇ ਹੋ ਕਿਵੇਂ ਪੁਲਿਸ ਜਿਹੜੀ ਹੈ ਵੱਡੇ ਨਾਮੀ ਗੈਂਗਸਟਰ ਹੈ ਜੱਗੂ ਭਗਵਾਨਪੁਰੀਆ ਗੈਂਗ ਦਾ ਬੰਦਾ ਹੈ ਤੇ ਗੁਰਪ੍ਰੀਤ ਗੋਲੀ ਇਸ ਗੈਂਗਸਟਰ ਦਾ ਨਾਮ ਹੈ ਤੇ ਕਈ ਕੇਸ ਜਿਹੜੇ ਨੇ ਇਸ ਤੇ ਦਰਜ ਨੇ।